जतेंद्र कौर मैं जीरो नमह शहर की रहने वाली हाँ तो मेरी मैरिज माछीवाड़ा साहिब के लागे लगते पिंड शेरिया हुई सीरी हस्बैंड नाम प्रिंसपाल सिंह है मेरे हस्बैंड ने कुछ दिन पहला मेरे अगेंस्ट झूठा केस फाइल किया कि मैंने उन्होंने धोखाधड़ी तो की जो कि बिल्कुल झूठा एमए तो कुछ नहीं होया आ, मैं दो हज़ार भी कैनेडा आ गई सी मैं अपने दियर नाम रही सी अभी छे सत महीने मैं दियोर इट्ठे रहा हाँ उस दौरान मेरे दियोर का मेरे न सुभाव वध्या नहीं जिस करके मैं वन अड होगी जिस दिन मैं अपने ਜਿਸ ਦਿਨ ਤੋਂ ਉਹਦੇ ਦੌਰ ਨਾਲ ਅੱਡ ਹੋਈਆਂ ਉਸ ਤੋਂ ਬਾਅਦ ਮੇਰੇ ਸਹੁਰਿਆਂ ਦਾ ਮੇਰੇ ਪ੍ਰਤੀ ਬਿਹੇਵੀਅਰ ਚੇਂਜ ਹੋ ਗਿਆ ਮਤਲਬ ਉਹ ਮੈਨੂੰ ਜਬਰਦਸਤੀ ਕਹਿੰਦੇ ਸੀ ਕਿ ਤੂੰ ਆਪਣੇ ਦਿਓਰ ਨਾਲ ਰਹਿ ਤੇ ਮੈਂ ਉਹਨਾਂ ਨੂੰ ਕਿਹਾ ਸੀ ਕਿ ਮੈਂ ਉਹਦੇ ਨਾਲ ਨਹੀਂ ਰਹਿ ਸਕਦੀ ਹੈਗੀ ਉਸ ਦਿਨ ਤੋਂ ਹੀ ਸਾਡੇ ਵਿੱਚ ਮਨਮਟਕ ਸ਼ੁਰੂ ਹੋ ਗਿਆ ਪਰ ਫਿਰ ਮੈਂ ਉਹਨਾਂ ਨੂੰ ਕਹੇ ਸੀ ਕਿ ਜਦੋਂ ਮੇਰੇ ਹਸਬੰਡ ਆਜੋਗੇ ਇੱਥੇ ਕੈਨੇਡਾ ਆਜੋਗੇ ਜੇ ਉਹ ਜਾਣਗੇ ਤਾਂ ਫਿਰ ਅਸੀਂ ਤਿੰਨੋਂ ਇਕੱਠੇ ਰਹਿ ਲਾਂਗੇ ਪਰ ਮੈਂ ਇਕੱਲੀ ਨਹੀਂ ਰਹਿ ਸਕਦੀ ਇਹ ਮੈਂ ਆਪਣੇ ਤੇ ਫਿਰ ਮੈਂ ਪੜਾਈ ਜਦੋਂ ਮੈਂ ਆਪਣੀ ਪੜਾਈ ਤੇ ਸੀਗੀ ਮੈਂ ਆਪਣੇ ਹਸਬੰਦ ਨੂੰ ਸਾਰੇ ਡਾਕੂਮੈਂਟ ਭੇਜੇ ਜੋ ਵੀ ਵੀਜ਼ਾ ਫਾਈਲ ਲਈ ਚਾਹੀਦੀ ਸੀ ਤੇ ਮੈਂ ਉਹਨਾਂ ਨੂੰ ਸਾਰੇ ਵੀਜ਼ਾ 스ਪਾਊਸ ਵੀਜ਼ਾ ਲਗਾ ਲਈ ਸਾਰੇ ਡਾਕੂਮੈਂਟ ਭੇਜਤੇ ਤੇ 1 ਸਾਲ ਉਹਨਾਂ ਦੀ ਫਾਈਲ ਪੂਲ ਦੇ ਵਿੱਚ ਪਈ ਰਹੀ ਕੋਈ ਵੀ ਰਿਜ਼ਲਟ ਨਹੀਂ ਆਇਆ 1 ਸਾਲ ਪੈਂਡਿੰਗ ਚ ਉਹਨਾਂ ਦੀ ਫਾਈਲ ਲੱਗੀ ਰਹੀ ਤੇ ਉਸ ਤੋਂ ਬਾਅਦ ਜਦੋਂ 1 ਸਾਲ ਬਾਅਦ ਜਦੋਂ ਮੈਂ ਵਰਕ ਪਰਮਿਟ ਅਪਲਾਈ ਕਰਨ ਲੱਗੀ ਮੈਨੂੰ ਉਸ ਦੌਰਾਨ ਪਤਾ ਲੱਗਾ ਕਿ ਮੇਰੇ ਜਿਹੜਾ ਜਦੋਂ ਮੈਂ ਇੰਡੀਆ ਤੋਂ ਫਾਈਲ ਲਗਾ ਕੇ ਆਈ ਸੀ ਤਾਂ ਏਜੰਟ ਨੇ ਮੇਰਾ ਸਟੇਟਸ ਸਿੰਗਲ ਰੱਖਿਆ ਸੀਗਾ ਤੇ ਮੈਂ ਆਪਣੇ ਜਦੋਂ ਹਸਬੰਡ ਨੂੰ ਕਾਲ ਕੀਤੀ ਤਾਂ ਮੇਰੇ ਹਸਬੰਡ ਕਹਿੰਦੇ ਕਿ ਉਹਨਾਂ ਨੂੰ ਆਲਰੇਡੀ ਇਹ ਚੀਜ਼ ਦਾ ਪਤਾ ਕਿ ਉਹਨਾਂ ਦਾ ਜਿਹੜਾ ਸਟੇਟਸ ਹੈ ਸਿੰਗਲ ਆ ਪਰ ਉਹਨਾਂ ਨੇ ਮੇਨਾਂ ਇਹ ਗੱਲ ਨਹੀਂ ਸ਼ੇਅਰ ਕੀਤੀ ਮੈਨੂੰ ਇਹ ਨਹੀਂ ਦੱਸਿਆ ਮੈਨਸ ਬਾਰੇ ਬਿਲਕੁਲ ਅਵੇਅਰ ਨਹੀਂ ਸੀਗੇ ਕਿਉਂਕਿ ਕਿ ਕਿ ਜੇ ਮੈਂ ਅਵੇਅਰ ਹੁੰਦੀ ਤਾਂ ਸ਼ਾਇਦ ਮੈਂ ਉਹਨਾਂ ਨੂੰ ਪੇਪਰ ਨਾ ਭੇਜਦੀ ਮੈਨੂੰ ਇਹਨਾਂ ਚੀਜ਼ਾਂ ਦਾ ਪਤਾ ਨਹੀਂ ਸੀਗਾ ਫਿਰ ਉਸ ਦੌਰਾਨ ਫਿਰ ਉਹਨਾਂ ਨੇ ਆਪਣੇ 에ਜੰਟ ਨੂੰ ਕਾਲ ਕੀਤੀ ਤੇ ਉਹਨਾਂ ਨੇ ਜਿੰਨਾ ਤੋਂ ਉਹਨਾਂ ਨੇ ਫਾਈਲ ਲਈ ਸੀ ਸਮਰਾਲੇ ਵਾਲਿਆਂ ਤੋਂ ਫਿਰ ਉਹਨਾਂ ਨੇ ਮੇਰੇ ਹਸਬੰਦ ਦੀ ਫਾਈਲ ਵਿਧਰੋ ਕਰਾਤੀ ਉਹ ਕਹਿੰਦੇ ਕਿ ਤਾਂ ਤੁੰਮੀ ਸੀ ਰਿਪਰੈਜੈਂਟੇਸ਼ਨ ਹੋ ਜਾਣੀ ਆ ਤੇ ਉਸ ਤੋਂ ਬਾਅਦ ਅਸੀਂ ਕਾਫੀ ਪੁੱਛਿਆ ਤੇ ਸਾਡਾ ਇਹ ਫੈਸਲਾ ਹੋਇਆ ਸੀਗਾ ਕਿ ਅਸੀਂ ਕੋਰਟ ਮੈਰਿਜ ਕਰਾ ਲੈਨੇ ਆ ਦੁਬਾਰਾ ਵਾਰ ਮੇਰੇ ਜਿਹੜੇ ਇਨ-ਲੋਜ਼ ਆ ਉਸ ਚੀਜ਼ ਨੂੰ ਅਗਰੇ ਨਹੀਂ ਕੀਤਾ ਉਹਨਾਂ ਨੇ ਕਿਹਾ ਕਿ ਕੋਰਟ ਮੈਰਿਜ ਦੁਬਾਰਾ ਨਹੀਂ ਹੋ ਸਕਦੇ ਪਰ ਉਹ ਮੈਨੂੰ ਫਿਰ ਉਹ ਉਹ ਕਹਿ ਮੈਨੂੰ ਇਹ ਕਹਿ ਰਹੇ ਸੀ ਕਿ ਜਿਵੇਂ ਮੇਰਾ ਇੱਥੇ ਦਿਓਰ ਕਹਿੰਦਾ ਹੈ ਕਿ ਓਮੇ ਕਰ ਪਰ ਮੇਰੇ ਮੇਰੇ ਦਿਓਰ ਨਾਲ ਨਹੀਂ ਬਣਦੀ ਸੀਗੀ ਇੱਥੇ ਸਾਡੇ ਆਪਸ ਵਿੱਚ ਨਹੀਂ ਉਹ ਸਹੀ ਕੁਝ ਸਹੀ ਨਹੀਂ ਸੀਗਾ ਤੇ ਤੇ ਉਹ ਉਹ ਦੇ ਉਹ ਮੇਰੇ ਜਿਹੜੇ ਦੋਸਤ ਦਾ ਮੇਰੇ ਦਿਓਰ ਦਾ ਜਿਹੜੇ ਦੋਸਤ ਹੈਦਰ ਉਹ ਕਹਿ ਰਿਹਾ ਸੀਗਾ ਕਿ ਮੈਨੂੰ ਆਪਣੇ ਸਾਰੇ ਕਾਗਜ਼ ਜਿਹੜੇ ਆ ओरिजिनल ਮੇਰਾ ਪਾਸਪੋਰਟ ਮੇਰਾ ਵਰਕ ਪਰਮਿਟ ਉਹ ਦੇ ਦੋਸਤ ਨੂੰ ਦੇ ਕੇ ਆਉਣਾ ਪਏਗਾ ਤੇ ਉਹ ਦੁਆਰਾ ਮੇਰਾ ਵਰਕ ਪਰਮਿਟ ਅਪਲਾਈ ਕਰ ਦੇਗਾ ਜੋ ਕਿ ਸਹੀ ਨਹੀਂ ਸੀ ਤੇ ਮੈਂ ਇਸ ਗੱਲ ਤੇ ਉਹਨਾਂ ਨਾਲ ਐਗਰੀ ਨਹੀਂ ਕੀਤਾ ਬਸ ਜਿਸ ਦਿਨ ਤੋਂ ਮੈਂ ਉਸ ਗੱਲ ਤੇ ਉਹਨਾਂ ਨਾਲ ਐਗਰੀ ਨਹੀਂ ਹੋਈ ਉਹਨਾਂ ਨੇ ਮੇ ਨਾਲ ਲੜਨਾ ਸ਼ੁਰੂ ਕਰ ਦਿੱਤਾ ਉਹ ਮੈਨੂੰ ਮੈਂ ਉਹਨਾਂ ਨੂੰ ਕਿਹਾ ਸੀ ਕਿ ਮੈਂ ਇੰਡੀਆ ਦੇ ਕੋਰਟ ਮੈਰਜ ਕਰਾ ਲੈਣੀ ਹੈ ਦੁਬਾਰਾ ਜੇ ਹੋ ਸਕਦੀ ਹੈ ਆਪਣੇ ਤੇ ਆਪਣਾ ਸਭ ਸਹੀ ਰਹੇਗਾ ਪਰ ਉਹ ਇਸ ਟੂਜੀਲੀ ਉਸ ਟਾਈਮ ਮੰਨੇ ਨਹੀਂ ਤੇ ਉਹ ਕਹਿ ਰਹੇ ਸੀ ਕਿ ਤੂੰ ਸਾਡੀ ਗੱਲ ਮੰਨ ਸ ਆਪਣਾ ਜੋ ਵੀ ਤੇਰੇ origignal document ਨੇ ਉਹ ਜਿਹੜੇ ਮੇਰੇ ਦਿਓਰ ਦਾ ਦੋਸਤ ਆ ਉਹਨੂੰ ਜਾ ਕੇ ਫੜਾ ਕੇ ਆਜਮਾ ਉਹ ਕਹਿੰਦੇ ਵੀ ਇਮੀਗ੍ਰੇਸ਼ਨ ਦੇ ਵਿੱਚ ਮੈਂ ਉਹ ਗੱਲ ਨਹੀਂ ਮੰਨੀ ਸੀ ਬਸ ਉਸ ਦਿਨ ਤੋਂ ਸਾਡਾ ਅਸਲੀ ਲੜਾਈ ਸ਼ੁਰੂ ਹੋ ਗਈ ਸੀ ਕਿ ਸਾਡੇ ਮਨ ਮਟਾਬ ਉੱਥੇ ਸ਼ੁਰੂ ਹੋ ਗਏ ਸੀ ਪਰ ਜਿਹੜਾ ਇਹ ਕਹਿ ਰਿਹਾ ਕਿ ਮੈਂ ਜਿੰਨ ਸੱਤ ਮਹੀਨੇ ਗੱਲ ਕੀਤੀ ਤੇ ਮੈਂ ਬਲੌਕ ਕਰਦੀ ਰਹੀ ਆ ਉਹ ਸੱਚ ਨਹੀਂ ਹੈਗਾ ਬਲੌਕ ਮੈਂ ਉਹਦੋਂ ਕਰਦੀ ਸੀ ਜਦੋਂ ਮੈਨੂੰ ਮਾਨਸਿਕ ਤਣਾਅ ਦਿੱਤਾ ਜਾਂਦਾ ਸੀ ਜਦੋਂ ਮੈਨੂੰ ਜਬਰਦਸਤੀ ਜਦੋਂ ਮੈਨੂੰ ਗਲਤ ਬੋਲਦੇ ਸੀ ਜਦੋਂ ਮੇਤੇ ਝੂਠੇ ਇਲਜ਼ਾਮ ਲਾਉਂਦੇ ਸੀਗੇ ਮੈਨੂੰ ਮੈਂ ਮੈਂ 12-12 ਘੰਟੇ ਦੇ ਸ਼ਿਫਟਾਂ ਲਾ ਕੇ ਆਉਂਦੀ ਸੀ ਮੈਨੂੰ ਕਹਿੰਦੇ ਸੀ ਤੂੰ ਤੂੰ ਮੁੰਡਿਆਂ ਨਾਲ ਰੰਨੀ ਆ ਤੂੰ ਮੁੰਡਿਆਂ ਨਾਲ ਘੁੰਮਦੀ ਆ ਮੈਨੂੰ ਇੰਨਾ ਇੰਨਾ ਕੋ ਬਦਨਾਮ ਕਰਦਾ ਇਹਨਾਂ ਨੇ ਹਰ ਇੱਕ ਹਰ ਇੱਕ ਪਾਸੇ ਇਹ ਹੀ ਕਹਿੰਦੇ ਸੀਗੇ ਤੇ ਮੇਰੇ ਹਸਬੰਦ ਮੈਨੂੰ ਬਹੁਤ ਬਹੁਤ ਜ਼ਿਆਦਾ ਗਲਤ ਬੋਲਣ ਲੱਗ ਪਏ ਸੀਗੇ ਫਿਰ ਜਦੋਂ ਮੈਂ 12-12 ਘੰਟੇ ਦੇ ਸ਼ਿਫਟਾਂ ਲਾ ਕੇ ਆਣੀਆ ਘਰੇ ਥੱਕੀ ਨਹੀਂ ਆਣਾ ਤਾਂ ਮੈਨੂੰ ਮੈਨੂੰ ਅੱਗੋਂ ਐਵੇਂ ਵੀ ਨਹੀਂ ਪੁੱਛਣਾ ਕਿ ਤੂੰ ਠੀਕ ਆ ਜਾਂ ਕਿਵੇਂ ਨਹੀਂ ਆ ਮੈਂ ਇੰਨਾ ਬਿਮਾਰ ਵੀ ਰਹਿੰਦੀ ਰਹੀ ਤਾਂ ਉਸ ਉਦੋਂ ਅੱਕ ਕੇ ਮਾਨਸਿਕ ਤੌਰ 'ਤੇ ਵਾਕਿਵੇਂ ਕਰਦੀ ਕਰਦੀ ਠੀਕ ਆ ਕਿ ਮੈਨੂੰ ਥੋੜਾ ਸ਼ਾਂਤੀ ਦੇ ਦੇ ਮੈਂ ਸ਼ਾਰ ਬਲੋ ਕਰਦਾ ਫਿਰ ਅਨਬਲੋ ਕਰ ਦੇਣਾ ਪਰ ਜਿਹੜਾ ਇਹ ਕਹਾਂ ਕਿ ਅਸੀਂ ਸਿਰਫ 7 ਮਹੀਨੇ ਗੱਲ ਕੀਤੀ ਬਿਲਕੁਲ ਝੂਠਾ ਮੈਂ 2020 ਤੋਂ ਲੈ ਕੇ 2024 ਤੱਕ ਲਗਾਤਾਰ ਮੈਂ ਉਹਨਾਂ ਨੂੰ ਪੈਸੇ ਭੇਜਦੇ ਰਹੀਆਂ ਜਿੰਨਾ ਕਮਾਉਂਦੀ ਸੀ ਮੈਂ ਸਾਰਾ ਉਹਨਾਂ ਨੂੰ ਭੇਜਿਆ ਕੋਈ ਮੇਰੇ ਮੇਰੇ ਕੋਲ ਕੁਝ ਨਹੀਂ ਹੈਗਾ ਨਾ ਇਸ ਟਾਈਮ ਮੇ ਤਾਂ ਕੋਈ ਸੇਵਿੰਗਾ ਨਾ ਮੇਰੇ ਇੱਥੇ ਕੋਈ ਕੈਨੇਡਾ ਦਾ ਸਟੇਟਸ ਹੈ ਇਸ ਟਾਈਮ ਨਾ ਮੇਰੇ ਕੋਲ ਕੋਈ ਸੇਵਿੰਗਾ ਜੋ ਮੈਂ ਕਮਾਇਆ ਸਾਰਾ ਮੈਂ ਉਹਨਾਂ ਨੂੰ ਭੇਜਤਾ ਪਰ ਉਹ ਫਿਰ ਵੀ ਕਹਿ ਰਹੇ ਕਿ ਮੈਨੂੰ ਦੇ ਨਾਲ ਧੋਖਾ ਕੀਤਾ ਹੈ ਉਹਨਾਂ ਨੇ 2 ਸਾਲ ਤੋਂ ਮੇਰੇ 2 ਸਾਲ ਹੋ ਚਲੇ 2.5 ਸਾਲ ਉਹ ਕਦੇ ਕਿਤੇ ਮੇਰੇ ਤੇ ਕੰਪਲੇਂਟ ਕਰਨ ਦੇ ਕਰੀ 2.5 ਸਾਲ ਤੋਂ ਉਹਨਾਂ ਨੇ ਮੈਨੂੰ ਇੱਕ ਵਾਰ ਵੀ ਇੱਕ ਵਾਰ ਵੀ ਨੇ ਸਕੂਨਾਂ ਰੰ ਦਿੱਤਾ ਕਦੋਂ ਪੰਚਾਇਤ ਲੈ ਕੇ ਟੁਰ ਜਾਂਦੇ ਸੀ ਕਦੀ ਕਿਤੇ ਕੰਪਲੀਟ ਕਰ ਦਿੰਦੇ ਸੀ ਅਪੇਚੇ ਜੀ ਵੀ ਇਹਨਾਂ ਨੇ ਕੰਪਲੇਂਟ ਕੀਤੀ ਸੀ ਕਿ ਸਾਡੇ ਤੇ ਫਿਰ ਉੱਥੇ ਵੀ ਮੈਂ ਆਪਣੇ ਬਿਆਨ ਦਿੱਤੇ ਸੀ ਤੇ ਸਾਰੇ ਡਾਕੂਮੈਂਟ ਉੱਥੇ ਭੇਜੀ ਸੀ ਫਿਰ ਉੱਥੇ ਸਾਡਾ ਹੀ ਫੈਸਲਾ ਹੋਇਆ ਸੀ ਕਿ ਪੈਸਿਆਂ ਦਾ ਕੋਈ ਲੈਣ ਦੇਣ ਨਹੀਂਗਾ ਵੀ ਕੋਈ ਧੋਖਾਧੜੀ ਦਾ ਮਾਮਲਾ ਨਹੀਂ ਹੈਗਾ ਤੇ ਮੈਂ ਸਾਰੇ ਪੈਸੇ ਇਹਨਾਂ ਨੂੰ ਭੇਜੇ ਹੋਇਆ ਮੇਟਰ ਰਸੀਟ ਵੀ ਨੇ ਮੈਂ 2000 ਮੇ ਤੁਹਾਨੂੰ ਰਿਸਿਪਟ ਵੀ ਹੈਗੀਆਂ ਨੇ ਮੈਂ ਉਹਨਾਂ ਨੂੰ ਹੁਣ ਤੱਕ ਮੇਰੇ ਤੇ ਜਿਹੜੋ ਕਹਿ ਰਹੇ ਨੇ ਕਿ ਮੇਰੇ ਤੇ 31 ਲੱਖ ਲੱਗਾ ਮੇ ਤੇ 31 ਲੱਖ ਦਾ ਖਰਚਾ ਨਹੀਂ ਆਇਆ ਹੈਗਾ ਉਹ ਵਿਆਹ ਤੋਂ ਲੈ ਕੇ ਵਿਆਹ ਤੋਂ ਲੈ ਕੇ ਮੇਰੇ ਬਾਹਰ ਆਉਣ ਤੱਕ ਤੱਕ ਮੇਰੇ ਖਾਣ ਪੀਣ ਤੱਕ ਦਾ ਮੇਰਾ ਸਾਰਾ ਉਹਨਾਂ ਨੇ ਮੇ ਤੇ ਤੇ ਜਿਹੜੀਆਂ ਮੇਰੇ ਹਸਬੰਡ ਦੇ ਪਹਿਲਾਂ ਫਾਇਨਲ ਲੱਗੀਆਂ ਸੀ ਉਹਨਾਂ ਸਾਰਿਆਂ ਦਾ ਵਿਆਜ ਉਹ ਮੇ ਤੋਂ ਮੰਗ ਰਹੇ ਨੇ ਤੇ ਉਹਦਾ 31 ਲੱਖ ਬਣਾ ਰਹੇ ਨੇ ਇੱਕ ਵਾਰ ਜਿਹੜਾ ਜਦੋਂ ਮੈਂ ਕੈਨੇਡਾ ਆਈਆਂ ਕੈਨੇਡਾ ਆਂ ਤਾਂ ਮੇਰਾ ਸਾਰਾ 15 ਲੱਖ ਦਾ ਖਰਚਾ ਹੋਇਆ ਸੀ ਤੇ 2020 ਤੋਂ ਲੈ ਕੇ 2018 ਤੱਕ ਮੈਂ ਜਿੰਨੇ ਵੀ ਉਹਨਾਂ ਨੂੰ ਪੈਸੇ ਭੇਜੇ ਨੇ ਟੋਟਲ 18 ਲੱਖ ਬਣਦਾ ਹੈ ਉਹਨਾਂ ਦੀ ਮੇਰੇ ਕੋਲ ਰਸੀਦਾਂ ਵੀ ਨੇ ਆ ਤੁਸੀਂ ਦੇਖ ਸਕਦੇ ਹੋ ਆ ਸਾਰੀਆਂ ਮੇਤੋਂ ਰਿਸਿਪਟਸ ਪਈਆਂ ਨੇ ਉਹਨਾਂ ਦੀ ਇਹ ਮੈਂ ਲਗਾਤਾਰ ਉਹਨਾਂ ਨੂੰ ਭੇਜੇ ਨੇ ਪੈਸੇ ਤੇ ਆ ਆ ਉਹਨਾਂ ਦੀਆਂ ਰਿਸਿਪਟਸ ਨੇ ਆ ਮੈਂ ਆਖਰੀ ਜਿਹੜੇ ਮੈਂ ਆਖਰੀ ਪੈਸੇ ਨੇ ਆ ਮੈਂ ਸਤੰਬਰ 2024 ਦੇ ਵਿੱਚ ਭੇਜੇਗੇ ਹਟੀਆਂ ਤੇ ਜਿਵੇਂ ਗੱਲ ਨਹੀਂ ਕੀਤੀ ਹੁੰਦੀ ਤਾਂ ਮੈਂ ਪੈਸੇ ਵੀ ਕਿਉਂ ਭੇਜ ਦਿੱਤੇ ਕਿ ਸਾਡੀ ਗੱਲ ਚੱਲਦੀ ਸੀ ਤਾਂ ਇੰਨੀਆਂ ਲੜਾਈਆਂ ਹੋਣ ਦੇ ਬਾਵਜੂਦ ਵੀ ਮੈਂ ਕਦੇ ਉਹਨਾਂ ਨੂੰ ਐ ਨਹੀਂ ਕਹੇ ਕਿ ਮੈਂ ਤਲਾਕ ਕਰਨਾ ਜਾਂ ਮੈਂ ਉਹਨਾਂ ਨਾਲ ਗੱਲਬਾਤ ਬੰਦ ਨਹੀਂ ਕੀਤੀ ਮੈਂ ਕੋਸ਼ਿਸ਼ ਕੀਤੀ ਕਿ ਸਾਡਾ ਰਿਸ਼ਤਾ ਨਿਭੇ ਪਰ ਅੰਤਜਨ ਨੇ ਆ ਕੇ ਮੈਨੂੰ ਇਹ ਕਹਿਤਾ ਮੇਰੇ ਹਸਬੰਦ ਨੇ ਕਹਿਤਾ ਕਿ ਉਹ ਮੇਰੇ ਨਾਲ ਖੁਸ਼ ਨਹੀਂ ਹੈਗੇ ਉਹ ਮੇਰੇ ਨਾਲ ਖੁਸ਼ ਨਹੀਂ ਰਹਿ ਰਹੇ ਤੇ ਉਹ ਉਹ ਹੋਰ ਵੀਰਤ ਨਹੀਂ ਕਰਦੇ ਤੇ ਸ਼ਾਇਦ ਉਥੋਂ ਦਾ ਮਾਹੌਲ ਐਵੇਂ ਦਾ ਆ ਆਸਵਾਸਦਾ ਕਿਉਂਕਿ ਉਹਨਾਂ ਦੇ ਪੇਰੈਂਟ ਨੂੰ ਸਾਰੇ ਕੈਨੇਡਾ ਚੁੱਕੇ ਤੋ ਸ਼ਾਇਦ ਫਰਸਟ੍ਰੇਟ ਹੋਗੇ ਤੋ ਮੈਨੂੰ ਕਹਿ ਰਹੇ ਸੀਗੇ ਕਿ ਉਹ ਹੋਰ ਵੇਟ ਨਹੀਂ ਕਰ ਸਕਦੇ ਸਾਡਾ ਇਹ ਵੀ ਫੈਸਲਾ ਹੋਇਆ ਸੀਗਾ ਕਿ ਪੀਆਰ ਹੋਣ ਤੋਂ ਬਾਅਦ ਮੈਂ ਉਹਨਾਂ ਨੂੰ ਕੈਨੇਡਾ ਲੈ ਕੇ ਆਉਂਗੀ ਪਰ ਮੈਂ ਹਲੇ ਤੱਕ ਕੈਨੇਡਾ ਮੇਰੀ ਪੀਆਰ ਹੋਈ ਨਹੀਂ ਤੇ ਮੇਰਾ ਸਟੇਟਸ ਵੀ ਇਨਵੈਲਿਡ ਹੈ ਜਿਹਦੇ ਕਰਕੇ ਸ਼ਾਇਦ ਮੈਂ ਇੰਡੀਆ ਆ ਨਹੀਂ ਸਕਦੀ ਹੁਣ ਕਿਉਂਕਿ ਤੇ ਤੇ ਉਹ ਮੇਰੇ ਹਸਬੰਦ ਨੇ ਪਿਛਲੇ ਮੈਂ ਸਾਰੇ ਪਰਵਾਨ ਨੂੰ ਇਹ ਵੀ ਪਤਾ ਕਿ ਮੈਂ ਠੀਕ ਨਹੀਂ ਹੈਗੀ ਪਿਛਲੇ 2.5 ਸਾਲ ਤੋਂ ਮੈਂ ਡਿਪਰੈਸ਼ਨ ਦਾ ਇਲਾਜ ਕਰਾਨੀ ਪਈ ਆ ਗੋਲੀਆਂ ਖਾਣੀਆਂ ਪਈ ਆ ਮੇਰੀ ਤਬੀਅਤ ਨਹੀਂ ਠੀਕ ਰਹਿੰਦੀ ਉਹਨੂੰ ਪਤਾ ਕਿ ਹਰ ਮਹੀਨੇ ਮੈਂ ਹਸਪੀਟਲ ਦਾ ਚੱਕਰ ਕੱਟਦੀ ਆ ਪਰ ਫਿਰ ਵੀ ਉਹ ਮੈਨੂੰ ਮਾਨਸਿਕ ਤੌਰ ਤੇੋਂ ਨਹੀਂ ਹਟਦੇ ਹੈਗੇ ਕਦੀ ਕਦੀ ਕਹਣਗੇ ਸਾਨੂੰ ਐਨੇ ਪੈਸੇ ਮਹੀਨੇ ਦੇ ਭੇਜ ਕਦੀ ਕਹਣਗੇ ਸਾਨੂੰ ਐਨੇ ਭੇਜ ਮੈਨੂੰ ਮਜਬੂਰ ਕਰਦੇ ਕਿ ਮੈਂ ਉਹਨਾਂ ਨੂੰ ਮਹੀਨੇ ਦਾ 50000 ਰੁਪਏ ਜਾਂ 60000 ਰੁਪਏ ਦਾ ਜਿਹਦੇ ਕਰਕੇ ਮੈਨੂੰ ਮਾਨਸਿਕ ਤਣਾ ਹੋ ਜਾਂਦਾ ਕਿਉਂਕਿ ਕਈ ਵਾਰ ਇੱਥੇ ਕੰਮ ਹੁੰਦਾ ਨਹੀਂ ਹੈਗਾ ਐਨੇ ਪੈਸੇ ਬਣਦੇ ਨਹੀਂ ਹੈਗੇ ਜਿੰਨੇ ਉਹ ਕਹਿ ਦਿੰਦੇ ਆ ਕਿ ਸਾਨੂੰ ਭੇਜ ਜੇ ਮੈਂ ਉਹਨਾਂ ਦੀ ਗੱਲ ਨਹੀਂ ਮੰਨਦੀ ਤਾਂ ਉਹ ਮੈਨੂੰ ਧਮਕੀਆਂ ਦਿੰਦੇ ਆ ਉਹ ਮੈਨੂੰ ਬੜੀ ਵਾਰ ਧਮਕੀ ਦਿੰਦੇ ਕਹਿੰਦੇ ਅਸੀਂ ਤੈਨੂੰ ਬਦਨਾਮ ਕਰ ਦੇਣਾ ਅਸੀਂ ਤੈਨੂੰ ਐ ਕਰ ਦੇਣਾ ਫੇ ਮੈਨੂੰ ਕਹਿਣਗੇ ਤੇਰੇ ਮੰਮੀ ਡੈਡੀ ਗ੍ਰਿਫਤਾਰ ਕਰਾ ਦੇਣੇ ਆ ਜਦੋਂ ਕਿ ਉਹਨਾਂ ਦਾ ਤਾਂ ਕੋਈ ਕਸੂਰ ਵੀ ਨਹੀਂ ਹੈਗਾ ਉਹਨਾਂ ਨੂੰ ਤਾਂ ਇਹਨਾਂ ਚੀਜ਼ਾਂ ਬਾਰੇ ਪਤਾ ਹੀ ਨਹੀਂ ਨਾ ਉਹ ਉਹਨਾਂ ਨੇ ਕਦੇ ਸਾਡੇ ਵੀਦੇ ਦੀ ਫਾਈਲ ਬਾਰੇ ਪੁੱਛਿਆ ਨਾ ਉਹ ਉਹ ਕਦੇ ਇਸ ਗੱਲ ਵਿੱਚ ਆਇਆ ਫਿਰ ਵੀ ਅੱਜ ਉਹਨਾਂ ਨੂੰ ਇੰਨਾ ਤੰਗ ਪਰੇਸ਼ਾਨ ਕਰ ਰਿਹਾ ਉਹ ਤਾਂ ਠੀਕ ਹੀ ਵੀ ਨਹੀਂ ਹੈਗੇ ਮੇਰੇ ਮੇਰੇ ਸਹੁਰੇ ਪਰਵਾਨੇ ਇਹ ਵੀ ਪਤਾ ਕਿ ਅੱਜ ਤੋਂ 1.5 ਸਾਲ ਪਹਿਲਾਂ ਮੇਰੇ ਡੈਡੀ ਨੂੰ ਡਾਕਟਰ ਨੇ ਜਵਾਬ ਦਿੱਤਾ ਕਿ ਉਹਨਾਂ ਦਾ ਕੋਈ ਪਤਾ ਨਹੀਂ ਹੈਗਾ ਕਿ ਵਾਜੇ ਹੈਗੇ ਜਾਂ ਨਹੀਂ ਹੈਗੇ ਤਾਂ ਵੀ ਉਹਨਾਂ ਤਾਂ ਜ਼ਬਰਦਸਤੀ ਕਦੇ ਕਿਤੇ ਪਰਚਾ ਦੇ ਆਂਦੇ ਕਦੇ ਕਿਤੇ 150 ਲ ਹੋ ਗਿਆ ਉਹਨਾਂ ਨੂੰ ਇਸ ਇਸ ਕੰਡੀਸ਼ਨ ਚ ਖਾਣੇ ਦੇ ਤਰੀਕੇ ਦੇ ਤੱਕੇ ਖਾਂਦੇ ਆ ਉਹ ਮੰਮੀ ਮੇਰੇ ਤਾਂ ਠੀਕ ਨਹੀਂ ਰਹਿੰਦੇ ਹੈਗੇ ਬੰਨ ਅਸੀਂ ਐਨ ਸਟਰੋਂਗ ਫੈਮਲੀ ਤੋਂ ਨਹੀਂ ਹੈਗੇ ਮਾਤ ਮਾਤਣ ਪਰਿਵਾਰ ਹੈਗੇ ਆ ਸਾਨੂੰ ਇਹਨਾਂ ਨਹੀਂ ਪਤਾ ਸੀ ਇਹਨਾਂ ਚੀਜ਼ਾਂ ਦਾ ਮੇਰੇ ਪਰਿਵਾਰ ਮੇਰੇ ਸੂਰਜ ਪਰਿਵਾਰ ਨੇ ਵੀ ਪਤਾ ਮੇਰੇ ਮੇਰੇ ਬ੍ਰਦਰ ਦੀ ਡੈਥ ਹੋ ਗਈ ਸੀ ਉਸ ਤੋਂ ਬਾਅਦ ਮੇਰੇ ਮੇਰੇ ਘਰ ਤੇ ਪਹਿਲਾਂ ਹੀ ਪਰੇਸ਼ਾਨ ਮਨ ਸੀ ਨਹੀਂ ਠੀਕ ਰਹਿੰਦੇ ਇਹਨ ਕੋਈ ਸਮੇਂ ਤਾਂ ਮੇਰੇ ਮੇਰੇ ਸੂਰਜ ਪਰਿਵਾਰ ਮੈਨੂੰ ਜ਼ਬਰਦਸਤੀ ਕਹਿ ਰਹੇ ਕਿ ਮੈਂ ਆਪਣੇ ਮਾਪੇ ਤੋਂ ਉਹਨਾਂ ਦੀ ਜ਼ਮੀਨ ਵਕਾਦਾ ਉਹਨਾਂ ਨੂੰ ਪੈਸੇ ਦੇਦਾ ਮੈਂ ਉਹਨਾਂ ਦੇ ਵੀ ਕੰਡੀਸ਼ਨ ਸਮਝਦੀ ਆ ਕਿ ਠੀਕ ਆ ਉਹਨਾਂ ਦੇ ਫਾਈਲ ਨਹੀਂ ਲੱਗੀ ਵੀਜ਼ਾ ਨਹੀਂ ਆਇਆ ਉਹ ਕਿਆਲੇਦਵਾਲੀ ਦਾ ਮਾਹੌਲ ਵੀ ਉਹਨਾਂ ਨੂੰ ਮਜਬੂਰ ਕਰਦਾ ਕੁਝ ਆਲੇਦਵਾਲੀ ਵੀ ਚੀਜ਼ਾਂ ਹੁੰਦੀਆਂ ਨੇ ਪਰ ਇੱਕ ਵਿਸ਼ਵਾਸ ਵੀ ਹੁੰਦਾ ਉਹਨਾਂ ਨੂੰ ਵਿਸ਼ਵਾਸ ਵੀ ਰੱਖਣਾ ਚਾਹੀਦਾ ਹੈ ਵੇਟ ਵੀ ਕਰਨੀ ਚਾਹੀਦੀ ਆ ਬਸ ਮੇਰੇ ਜਾਣੇ ਕੇ ਸੱਚ ਨੂੰ ਸੱਚ ਕਿਹਾ ਜਾਵੇ ਕਿ ਆ ਜਿਹੜਾ ਅੱਜ ਕੱਲ ਸੋਸ਼ਲ ਮੀਡੀਆ ਤੇ ਚੱਲਦਾ ਹੈ ਕਿ ਕੋਈ ਵੀ ਕੁਝ ਵੀ ਕਿਸੇ ਵੀ ਸਬੂਤ ਤੇ ਬਿਨਾ ਕੁਝ ਵੀ ਵੀਡੀਓ ਪਾ ਦਿੰਦੀ ਆ ਬਣਾ ਕੇ ਉਹ ਨਹੀਂ ਜੋ ਸੱਚਾ ਸੱਚ ਨੂੰ ਸੱਚ ਕਿਹਾ ਜਾਵੇ ਨਾਲੇ ਉਹ ਕਹਿੰਦੇ ਨੇ ਮੈਂ ਕਿਵੇਂ 31 ਲੱਖ ਦਾ ਧੋਖਾ ਕੀਤਾ ਜਿਵੇਂ 31 ਲੱਖ ਦਾ ਧੋਖਾ ਕੀਤਾ ਹੁੰਦਾ ਤਾਂ ਮੈਂ ਆਪਣੇ ਘਰੇ ਆਪਣਾ ਘਰ ਨਾ ਵਧੀਆ ਸਵਾਰਿਆ ਹੁੰਦਾ ਕੋਈ ਮੇਰਾ ਘਰ ਜਾ ਕੇ ਦੇਖ ਲੇਤੇ ਉਹਨਾਂ ਦਾ ਘਰ ਦੇਖ ਲਵੇ ਮੈਂ 31 ਲੱਖ ਦਾ ਧੋਖਾ ਕੀਤਾ ਹੁੰਦਾ ਤਾਂ ਮੈਂ ਆਪਣਾ ਘਰ ਬਣਾ ਲਿਆ ਹੁੰਦਾ ਆਪਦੇ ਡੈਡੀ ਦਾ ਇਲਾਜ ਕਰਾ ਲਿਆ ਹੁੰਦਾ ਪੈਸੇ ਕੋਲੋਂ ਸਾਡਾ ਮੇਰਾ ਡੈਡੀ ਦਾ ਇਲਾਜ ਨਹੀਂ ਹੋ ਰਿਹਾ ਜੀ ਜੇ ਮੈਂ 31 ਲੱਖ ਦਾ ਧੋਖਾ ਕੀਤਾ ਹੁੰਦਾ ਤਾਂ ਮੈਂ ਆਪਣੇ ਡੈਡੀ ਦਾ ਇਲਾਜ ਕਰਾ ਲੈਂਦੀ ਤੁਸੀਂ ਆਪ ਜਾ ਕੇ ਆਪ ਜਾ ਕੇ ਮੇਰਾ ਘਰ-ਬਾਰ ਦੇਖ ਲਓ ਕਿ ਉੱਥੇ ਕੀ ਹਾਲਾਤ ਨੇ ਕੀ ਨਹੀਂ ਹੈਗੇ ਕਿ ਮੈਂ ਤੇhti ਲੱਗਦਾ ਧੋਖਾ ਕੀਤਾ ਆ